ਪੰਜ ਨਜਾਇਜ਼ ਅਸਲੇ ਤੇ ਇੱਕ ਕਿਰਪਾਨ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਵਿੱਚੋਂ ਚਾਰ ਵਿਅਕਤੀ ਅਮਨ ਸੂਰਾ, ਅਨਿਲ ਬੱਚੀ, ਅਨੀਸ ਸੂਰਾ ਤੇ ਸਾਜਿਦ ਖਾਨ, ਇਹ ਪਿੰਡ ਬੁਗਾਣਾ, ਥਾਣਾ ਬਰਵਾਲਾ, ਜ਼ਿਲ੍ਹਾ ਹਿਸਾਰ ਦੇ ਰਹਿਣ ਵਾਲੇ ਨੇ ਤੇ ਗਜਿੰਦਰ ਮਲਿਕ ਥਾਣਾ ਸਦਰ ਹਿਸਾਰ ਦਾ ਧਨਾਂਸੂ ਪਿੰਡ ਆ, ਉੱਥੇ ਦਾ ਰਹਿਣ ਵਾਲਾ। ਇਸ ਤੋਂ ਇਲਾਵਾ ਇੱਕ ਛੇਵਾਂ ਵਿਅਕਤੀ ਜਿਹੜਾ ਹੈਗਾ ਸ਼ਮਨਪ੍ਰੀਤ ਸਿੰਘ, ਇਸ ਪਿੰਡ ਸੇਖਵਾਂ, ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ। ਇਹ ਪੰਜੇ ਵਿਅਕਤੀਆਂ ਨੂੰ ਸਾਡੀ ਪੁਲਿਸ ਨੇ ਜਿਹੜਾ ਹੈਗਾ ਇੱਕ ਖੋਹੀ ਹੋਈ ਸਕੂਟੀ, ਜਿਹੜੀ ਇਹਨਾਂ ਨੇ ਕਿ ਅਮਨ ਨਗਰ ਥਾਣੇ ਦੇ ਇਲਾਕੇ 'ਚ ਖੋਹੀ ਸੀ, ਉਹਦੇ ਸਮੇਤ, ਜਿਹਦੇ ਵਿੱਚੋਂ ਇਹਨਾਂ ਨੂੰ ਪੰਜ ਅਸਲੇ, ਜਿਨ੍ਹਾਂ ਦੇ ਵਿੱਚੋਂ 32 ਬੋਰ ਦੇ ਪੰਜ ਪਿਸਟਲ, ਤਿੰਨ ਪਿਸਟਲ ਤੇ 32 ਬੋਰ ਦਾ ਇੱਕ ਪਿਸਟਲ ਤੇ ਇੱਕ 315 ਬੋਰ ਦਾ ਦੇਸੀ ਕੱਟਾ ਤੇ ਇੱਕ ਕਿਰਪਾਨ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ 47 ਜਿਹੜੇ 47 ਜਿੰਦਾ ਕਾਰਤੂਸ ਬਰਾਮਦ ਕੀਤੇ ਨੇ।
ਸਰ, ਇਹ ਕਿੱਥੋਂ ਕੀ ਸੀਗਾ ਜੀ, ਮਤਲਬ ਕੀ ਸ਼ੱਕ ਸੀਗਾ ਤੇ ਇਹ ਕਿੱਥੋਂ ਹਥਿਆਰ ਲੈ ਕੇ ਆਏ ਸੀ?
ਇਹ ਸਾਡੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀਆਂ ਇਹ ਬੇਸਿਕਲੀ ਕ੍ਰਿਮੀਨਲ ਪ੍ਰਵਿਰਤੀ ਦੇ ਵਿਅਕਤੀ ਨੇ, ਜਿਹੜੇ ਹਿਸਾਰ ਜ਼ਿਲ੍ਹੇ ਦੇ ਪੰਜ ਵਿਅਕਤੀ ਹੈਗੇ ਨੇ ਤੇ ਇਹ ਇੱਥੇ ਕੋਈ ਪਲੈਨਿੰਗ ਕਰ ਰਹੇ ਨੇ। ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲੇ ਅਸਲਾ ਵੀ ਹੈਗਾ ਤੇ ਇਹਨਾਂ ਦੀ ਠਾਰ ਜਿਹੜੀ ਹੈਗੀ ਹੈ ਉਹ ਇੱਕ ਅਮਨ ਨਗਰ ਦੇ ਵਿੱਚ ਹੈ ਤੇ ਦੂਜੀ ਠਾਰ ਜਿਹੜੀ ਹੈਗੀ ਹੈ ਸ਼ਮਨਪ੍ਰੀਤ ਕੋਲ ਪਿੰਡ ਸ਼ੇਖਵਾਂ ਜਿਹੜਾ ਹੈਗਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉੱਥੇ ਹੈਗੀ ਹੈ। ਇਹਨਾਂ ਦੀ ਜਿਹੜੀ ਗਰੁੱਪਬਾਜੀ ਹੈ ਉਹ ਹਿਸਾਰ ਜ਼ਿਲ੍ਹੇ ਦੇ ਵਿੱਚ ਹੀ ਚੱਲਦੀ ਹੈ। ਉੱਥੇ ਇਹਨਾਂ ਦੇ ਉੱਪਰ ਜਿਹੜਾ ਅਮਨ ਸੂਰਾ ਹੈਗਾ ਉਹਦੇ ਉੱਪਰ 6 ਪਰਚੇ ਤੇ ਜਿਹੜਾ ਅਨੀਸ ਹੈਗਾ ਉਹਦੇ ਉੱਪਰ 4 ਪਰਚੇ, ਗਜਿੰਦਰ ਮਲਿਕ ਦੇ ਉੱਪਰ ਇੱਕ ਪਰਚਾ ਜਿਹੜਾ ਦਰਜ ਹੈ, ਜਿਹਦੇ ਵਿੱਚ 307 ਸਮੇਤ ਆਰਮਜ਼ ਐਕਟ ਤੇ ਮਤਲਬ ਡਕੈਤੀ ਵਗੈਰਾ ਦੇ ਪਰਚੇ ਉੱਥੇ ਦਰਜ ਨੇ। ਇਹ ਜਿਹੜੀ ਹਿਸਾਰ ਪੁਲਿਸ ਹੈਗੀ ਹੈ ਉਸ ਨੂੰ ਵੀ ਸੰਗੀਨ ਮਾਮਲੇ ਜਿਹੜੇ ਹੈਗੇ ਨੇ ਆਰਮਜ਼ ਐਕਟ ਵਗੈਰਾ ਦੇ, ਉਹਦੇ ਵਿੱਚ ਲੋੜੀਂਦੇ ਨੇ।
ਸਰ, ਕੀ ਲੱਗਦਾ ਪਟਿਆਲੇ ਦੇ ਵਿੱਚ ਕੋਈ ਵੱਡੀ ਵਾਰਦਾਤ ਜਿਸ ਤਰ੍ਹਾਂ ਇੰਨਾ ਅਸਲਾ ਸੀ ਇਹਨਾਂ ਕੋਲ?
ਇਹਨਾਂ ਤੋਂ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ, ਇਹਨਾਂ ਤੋਂ ਪਹਿਲਾਂ ਵੀ ਹਿਸਾਰ ਪੁਲਿਸ ਪੰਜ ਅਸਲੇ ਰਿਕਵਰ ਕਰ ਚੁੱਕੀ ਹੈ ਤਾਂ ਇਹ ਕ੍ਰਿਮੀਨਲ ਪ੍ਰਵਿਰਤੀ ਦੇ ਵਿਅਕਤੀ ਨੇ ਤੇ ਇੱਥੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ।
ਸਰ, ਇਹਨਾਂ ਦੇ ਕੋਈ ਸਾਥੀ ਹੋਰ ਵਗੈਰਾ ਹੈ ਨਾਲ?
ਰਿਪੀਟ ਕਰਿਓ ਕੁਐਸਚਨ।
ਕੋਈ ਸਾਥੀ ਵਗੈਰਾ ਹੋਰ ਵੀ ਨਾਲ ਪਤਾ ਲੱਗਿਆ?
ਉਹ ਸਾਡੀ ਪੁੱਛਗਿੱਛ ਚੱਲ ਰਹੀ ਹੈ। ਸਾਡੀ ਟੀਮ ਨੇ ਜਿਹੜਾ ਹੈਗਾ ਮਾਨਯੋਗ ਕੋਰਟ ਤੋਂ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਉਸ ਦੇ ਵਿੱਚ ਅਸੀਂ ਤਫਤੀਸ਼ ਕਰਾਂਗੇ ਤੇ ਇਹਨਾਂ ਦੇ ਜਿਹੜੇ ਲਿੰਕ ਹੈਗੇ, ਇਹਨਾਂ ਦੇ ਕਿਹੜੇ ਸਾਥੀ ਹੈਗੇ ਨੇ ਤੇ ਸਪਲਾਈ ਕਿੱਥੋਂ ਇਹਨਾਂ ਕੋਲੇ ਇਹ ਖੇਪ ਜਿਹੜੀ ਹੈਗੀ ਹਥਿਆਰਾਂ ਦੀ ਕਿੱਥੋਂ ਪਹੁੰਚੀ ਹੈ, ਉਹ ਸਾਰੇ ਲਿੰਕ ਅਸੀਂ ਐਸਟੈਬਲਿਸ਼ ਕਰਾਂਗੇ।
ਕੋਈ ਗੈਂਗ ਦਾ ਵੀ ਕੋਈ ਨਿਕਲੇ, ਗੈਂਗ ਦੇ ਨਾਲ ਸੰਬੰਧਿਤ ਹੋਣ?
ਨਹੀਂ, ਐਜ਼ ਸੱਚ ਕੋਈ ਗੈਂਗ ਵਾਲੀ ਗੱਲ ਤਾਂ ਨਹੀਂ ਸਾਹਮਣੇ ਆਈ, ਪਰ ਇਹਨਾਂ ਦੀ ਦੋ ਗੁੱਟਾਂ ਦੀ ਹਿਸਾਰ ਜ਼ਿਲ੍ਹੇ ਦੇ ਵਿੱਚ ਹੀ ਉੱਥੇ ਆਪਣੇ ਲੋਕਲ ਗਰੁੱਪਬਾਜੀ ਚੱਲਦੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਤੇ ਪਹਿਲਾਂ ਵੀ ਹਮਲੇ ਕੀਤੇ ਨੇ ਤੇ ਜਿੰਨਾ ਕੁ ਹੁਣ ਤੱਕ ਇਹਨਾਂ ਨੇ ਦੱਸਿਆ ਕੋਈ ਕਤਲ ਵਗੈਰਾ ਵੀ ਹੋਇਆ ਤੇ ਉਸ ਤੋਂ ਇਲਾਵਾ ਇਹਨਾਂ ਤੇ ਡਕੈਤੀ ਦਾ ਪਰਚਾ ਵੀ ਜਿਹੜਾ ਹੈਗਾ ਹਿਸਾਰ ਦੇ ਵਿੱਚ ਦਰਜ ਹੈ।
ਸਰ, ਇਹਨਾਂ ਦੇ ਕਿੱਥੇ ਇਹ ਰਹਿੰਦੇ ਸੀਗੇ ਤੇ ਕਿਸੇ ਦੇ
ਇਹ ਅਮਨ ਨਗਰ ਦੇ ਵਿੱਚ ਕਿਰਾਏ ਤੇ ਥਾਂ ਤੇ ਰਹਿੰਦੇ ਸੀਗੇ ਤੇ ਉੱਥੋਂ ਹੀ ਇਹ ਜਿਹੜਾ ਹੈਗਾ ਆਪਣਾ ਆਪਰੇਟ ਕਰਨ ਦੀ ਫਿਰਾਕ ਦੇ ਵਿੱਚ।
ਗਰੁੱਪ ਵਗੈਰਾ ਵੀ ਚੈੱਕ ਕੋਈ ਅਸੀਂ
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਸੀਂ ਤੁਹਾਡੇ ਮਾਧਿਅਮ ਤੋਂ ਅਪੀਲ ਵੀ ਕਰਦੇ ਹਾਂ ਲੋਕਾਂ ਨੂੰ ਕਿ ਜਿਹੜੇ ਵੀ ਤੁਸੀਂ ਕਿਰਾਏਦਾਰ ਰੱਖ ਰਹੇ ਹੋ, ਸਾਡਾ ਜਿਹੜਾ ਵੈਰੀਫਿਕੇਸ਼ਨ ਦਾ ਸਿਸਟਮ ਹੈਗਾ ਸਾਂਝ ਦੇ ਥਰੂ, ਉਹ ਵੈਰੀਫਿਕੇਸ਼ਨ ਜ਼ਰੂਰ ਕਰਵਾਓ। ਉਹ ਤੁਹਾਡੀ ਸੇਫਟੀ ਵਾਸਤੇ ਤੇ ਸਮਾਜ ਦੀ ਸੇਫਟੀ ਵਾਸਤੇ ਜ਼ਰੂਰੀ ਹੈ।